ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤਹਿਸੀਲ ਆਪਾਂ ਨੂੰ ਪੈ ਜਾਂਦੀ ਹੈ ਤਪਾ ਜੀ।
ਠੀਕ ਹੈ ਜੀ। ਤੇ ਆਪਣਾ ਨੰਬਰ ਵੀ ਬੋਲ ਹੀ ਦਿਓ ਜੀ।
ਨੰਬਰ 99154 66734।
ਦੁਬਾਰੇ ਫਿਰ ਬੋਲ ਦਿਓ ਜੀ।
99154 66734।
ਹਾਂਜੀ, ਦਿਖਾ ਦਿਓ ਜੀ ਗਾਂ ਆਪਣੀਆਂ। ਆਹ ਦੇਖੋ ਬਾਈ ਜੀ ਗਾਂ। ਕਿੰਨਾ ਦੁੱਧ ਆ ਵੀਰੇ ਇਹਦੇ ਹੇਠ?
ਇਹਦੇ ਥੱਲੇ 12 ਕਿਲੋ ਦੁੱਧ ਆ ਬਾਈ, ਗਾਂ ਤੋਕੜ ਹੈਗੀ।
ਠੀਕ ਹੈ ਜੀ।
ਅੱਜ ਗਾਂ ਦੀ ਮੰਨ ਲਓ ਵੀ ਹੀਟ ਚੱਕੀ ਵੀ ਹੈ।
ਠੀਕ ਹੈ ਜੀ।
ਸੂਈ ਹੈਗੀ ਆ 4-5 ਮਹੀਨਿਆਂ ਦੀ।
ਠੀਕ ਹੈ ਜੀ। ਬੱਚਾ ਬੁੱਚਾ ਇਹਦਾ?
ਬੱਚਾ ਹੈ ਨਹੀਂ ਬਾਈ।
ਠੀਕ ਹੈ ਜੀ, ਵੀ ਬੱਚਾ ਹੈ ਨਹੀਂ ਇਹਦਾ, ਦੇਖ ਸਕਦੇ ਹੋ। ਹਾਂਜੀ ਬਾਈ, ਕੀ ਰੇਟ ਰੂਟ ਆ ਜੀ ਇਹਦਾ?
ਇਹਦਾ ਰੇਟ ਕਰਦੇ ਆ 32,000 ਰੁਪਏ ਜੀ।
ਠੀਕ ਹੈ ਜੀ ਬਾਈ, 32,000 ਰੁਪਏ ਮੰਗਦਾ ਬਾਈ। ਦੇਖ ਸਕਦੇ।
ਕੱਦ ਵਜਨ ਸਾਰੇ ਪੱਖੋਂ ਇੱਕੋ ਜਿਹੀ ਹੈ, ਚੋਣ ਚਾਣ ਦੀ ਬਹੁਤ ਸਾਫ਼ ਹੈ।
ਠੀਕ ਹੈ ਜੀ।
ਦੂਜਾ ਸੂਆ।
ਠੀਕ ਹੈ ਜੀ। ਲੇਵਾ ਲੂਵਾ ਦੇਖ ਸਕਦੇ ਹੋ, ਦੂਜਾ ਸੂਆ ਜੀ। ਬਾਕੀ ਬਾਈ ਦਾ ਨੰਬਰ ਦੇਤਾ ਜੀ ਆਪਾਂ, ਬਾਈ ਨਾਲ ਕੰਟੈਕਟ ਕਰ ਲਿਓ। ਹਾਂਜੀ ਬਾਈ ਜੀ, ਦੂਜੀ ਵੀ ਦਿਖਾ ਦਿਓ ਜੀ।
ਇਹ ਪਹਿਲਾ ਸੂਆ ਵੱਛੀ ਹੈ ਜੀ, 11 ਕਿਲੋ ਦੁੱਧ ਹੈ।
ਠੀਕ ਹੈ ਜੀ।
ਇਹ ਵੀ ਮੰਨ ਲਓ ਵੀ ਖਾਲੂ ਹੀ ਹੈ ਜੀ।
ਖਾਲੀ ਹੈ ਜੀ?
ਹਾਂਜੀ।
ਇਹਦਾ ਬੱਚਾ ਬੁੱਚਾ?
ਇਹਦਾ ਬੱਚਾ ਵੀ ਹੈ ਨਹੀਂ, ਇਹ ਹੋਊਗੀ ਸੂਈ ਵੀ 3 3.5 ਮਹੀਨਿਆਂ ਦੀ।
ਠੀਕ ਹੈ ਜੀ। ਠੀਕ ਹੈ ਜੀ, ਦਿਖਾ ਦਿਓ ਜੀ ਤੋਰ ਕੇ। ਇਹਦਾ ਰੇਟ ਰੂਟ ਵੀ ਦੱਸ ਦਿਓ ਬਾਈ ਕੀ ਆ।
ਇਹਦਾ ਰੇਟ 28,000 ਰੁਪਇਆ ਜੀ।
ਠੀਕ ਹੈ ਜੀ, 28,000 ਰੁਪਏ ਰੇਟ ਆ ਬਾਈ, ਦੇਖ ਸਕਦੇ ਹੋ। ਮੋੜ ਲਓ ਜੀ ਇੱਧਰ ਨੂੰ।
ਚੋ ਕੇ ਦੋ ਟਾਈਮ ਆਪਦੀ ਤਸੱਲੀ ਕਰਕੇ ਲਿਜਾਵੇ ਅਗਲਾ।
ਠੀਕ ਹੈ ਜੀ, ਆਹ ਦੇਖ ਸਕਦੇ ਬਾਈ, ਕਹਿੰਦਾ ਪੂਰੀ ਸੀਲ ਆ, ਠੰਡੀ ਸੀਲ ਆ।
ਥਣ ਲੇਵੇ ਦੀ ਸਾਰੇ ਕਾਹੇ ਦੀ, ਕੋਈ ਭੂਰ ਸਾਲਾ ਫੋੜ ਸਾਂਗ ਕੁਛ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਅਗਲੀ ਵੀ ਦਿਖਾ ਦਿਓ ਜੀ। ਇਹ ਬਾਈ ਕੋਲ ਚਾਰ ਗਾਈਆਂ ਜੀ, ਦੇਖ ਸਕਦੇ ਹੋ, ਸਾਰੀ ਵਿਕਾਊ ਆ। ਹਾਂਜੀ ਬਾਈ, ਇਹ ਕਿੰਨੇ ਕੁ ਟਾਈਮ?
ਇਹ ਜਰਸੀ ਹੈ ਜੀ, ਤੀਜਾ ਸੂਆ ਸੂਗੀ ਭਰਾ ਐਤਕੀ।
ਠੀਕ ਹੈ ਜੀ।
ਇਹਦੇ ਮੰਨ ਲਓ ਵੀ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ।
ਦੁੱਧ ਪਿਛਲੇ ਸੂਏ ਦਾ ਦਿੱਤਾ ਵਾ 17 ਕਿਲੋ ਇਹਦਾ।
ਠੀਕ ਹੈ ਜੀ।
ਹਾਂ, ਪਰ ਥੋੜੀ ਜਿਹੀ ਬੰਦੇ ਨੇ ਐਤਕੀ ਸਾਂਭੀ ਨਹੀਂ।
ਦੇਖ ਸਕਦੇ ਬਾਈ ਲੇਵਾ। ਠੀਕ ਹੈ ਜੀ। ਕੀ ਰੇਟ ਰੂਟ ਵੀਰੇ ਇਹਦਾ?
ਇਹਦਾ ਰੇਟ ਕਰਦੇ ਆ 42,000 ਰੁਪਇਆ ਜੀ।
ਬਾਈ ਸੂਣ ਥੋੜਾ ਟਾਈਮ ਦਾ, ਬਾਈ ਕਹਿੰਦਾ 42,000 ਰੁਪਏ ਲੈਣਾ ਜੀ। ਤੇ ਦੁੱਧ ਹੈਗਾ ਜੀ 17 ਲੀਟਰ, ਦੇਖ ਸਕਦੇ ਹੋ। ਪੂਰੇ ਤਰ੍ਹਾਂ ਦੀ ਚੰਗੀ ਆ ਜੀ। ਹਾਂਜੀ, ਆਹ ਵੀ ਦਿਖਾ ਦਿਓ ਜੀ।
ਇਹ ਸੂਈ ਵੀ ਵੀਰੇ?
ਇਹ ਤੋਕੜ ਹੈਗੀ। ਮੰਨ ਲਓ ਵੀ 12 ਕਿਲੋ ਦੁੱਧ ਹੈ ਇਹ ਥੱਲੇ, 1.75 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ। ਠੀਕ ਹੈ। ਇਹ ਮਗਰ ਕੀ ਹੈ ਜੀ ਇਹਦੇ?
ਬੱਚਾ ਹੈ ਨਹੀਂ ਜੀ।
ਬੱਚਾ ਇਹਦੇ ਵੀ ਹੈ ਨਹੀਂ ਜੀ?
ਹਾਂਜੀ।
ਠੀਕ ਹੈ ਜੀ। ਦੁੱਧ ਦੁੱਧ ਕਿੰਨਾ ਜੀ ਇਹਦੇ?
ਦੁੱਧ 12 ਕਿਲੋ।
ਠੀਕ ਆ, ਦੇਖ ਸਕਦੇ ਹੋ ਬਾਈ ਜੀ, ਤੇ ਦੁੱਧ 12 ਕਿਲੋ। ਕੀ ਰੇਟ ਰੂਟ ਆ ਜੀ ਇਹਦਾ?
ਇਹਦਾ 30,000 ਜੀ।
ਬਾਈ ਇਹਦਾ 30,000 ਰੁਪਿਆ ਰੇਟ ਆ, ਦੇਖ ਸਕਦੇ ਹੋ। ਜਿਹੜਾ ਜਿੱਡਾ ਥਣ ਥੁਣ ਵਧੀਆ ਜੀ ਇਹਦਾ। ਆ ਦੇਖ ਸਕਦੇ ਬਾਈ ਜੀ, ਸਾਰੀਆਂ ਗਾਈਆਂ ਤੁਹਾਨੂੰ ਦੇਖ ਲਈਆਂ ਜੀ। ਬਾਕੀ ਬਾਈ ਨਾਲ ਕੰਟੈਕਟ ਕਰ ਲਿਓ, ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ। ਤੇ ਓਕੇ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।